ਦੋਸਤੋ ਸਤਿ ਸ੍ਰੀ ਅਕਾਲ, Harvail Gill Dairy farm ਦੇ ਵਿੱਚ ਸਵਾਗਤ ਕਰਦੇ ਆ ਤੁਹਾਡਾ। ਦੋ ਮੱਝਾਂ ਵਿਕਾਊ ਆ ਹਰਵੇਲ ਵੀਰ ਦੇ ਕੋਲ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਿੰਡ ਜੋੜ ਸਿੰਘ ਵਾਲਾ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਹਰੀਕੇ ਪੱਤਨ ਤੋਂ ਕੋਈ 10 ਕੁ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਦੁੱਬਲੀ ਵੱਡੇ ਸਭਰਾ ਦੇ ਬਿਲਕੁਲ ਲਾਗੇ ਆ। ਹਰਵੇਲ ਸਿੰਘ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਹਾਂਜੀ ਰਾਜਾ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਭੈਣ ਭਰਾ Harvail Gill Dairy farming YouTube channel ਨੂੰ ਦੇਖ ਰਹੇ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰੇ?
ਬਹੁਤ ਵਧੀਆ ਹਰਵੇਲ ਸਿੰਘ ਜੀ, ਅੱਜ ਦੋ ਮੱਝਾਂ ਵਿਕਾਊ ਆ।
ਬਿਲਕੁਲ ਰਾਸਿਆ, ਇੱਕ ਨੀਲੀ ਦੀ ਆ, ਬਿਲਕੁਲ ਵੱਡੇ ਸਭਰਾ ਤੋਂ ਆਪਾਂ ਖਰੀਦੀ ਆ, ਤੀਜਾ ਸੂਆ ਸੂਣਾ।
ਜੀ। ਠੀਕ ਆ, ਠੀਕ ਆ ਜੀ।
ਅੱਗੇ ਬੂਰੇ ਮਾਲੀ ਤੋਂ ਇਹ ਗੱਭਣ।
ਲਓ ਵੀ ਅੱਗੇ ਦੋਸਤੋ ਬੂਰੇ ਮਾਲੀ ਤੋਂ ਇਹ ਗੱਭਣ ਆ ਤੇ ਵੱਡੇ ਸਭਰਾ ਦੀ ਜੰਪ ਵਾਲਾ, ਠੀਕ ਆ ਜੀ।
ਬਿਲਕੁਲ ਮਾਝੇ ਦੇ ਵਿੱਚ ਜਿਹੜੇ ਦੋ ਪਿੰਡ ਆਉਂਦੇ ਆ ਜਿਹਨਾਂ ਦਾ ਨਾਂ ਨੀਲੀ ਦੇ ਵਿੱਚ ਜ਼ਿਆਦਾ ਉੱਪਰ ਆਉਂਦਾ, ਵੱਡੇ ਸਭਰਾ ਤੇ ਆਸਲਪੁਰ।
ਆ ਆ
ਬਿਲਕੁਲ ਲੋਕਲ ਰਵਾ ਜਿਹੜਾ ਵੱਡੇ ਸਭਰਾ ਦਾ ਸ਼ੁਰੂ ਤੋਂ ਚੱਲਦਾ ਆ ਰਿਹਾ ਉਸੇ ਲਾਈਨ ਦੇ ਵਿੱਚ।
ਠੀਕ ਆ ਜੀ। ਲਓ ਵੀ ਵੱਡੇ ਸਭਰਾ ਦੀ ਜਿਹੜੀ ਦੋਸਤੋ ਜੰਪ ਵਾਲਾ ਪਹਿਲਾਂ ਵੀ ਨੋਟ ਕਰਾਇਆ ਤੁਹਾਨੂੰ, ਪੂਰੇ ਵਜਨ ਲੋਡ ਦੇ ਵਿੱਚ ਆ ਨੀਲੀ ਰਾਵੀ ਦੀ ਮੱਝ, ਟੇਢੇ ਪਾਸੇ ਵੱਲ ਕੱਟ, ਸੱਜੇ ਪਾਸੇ ਵੱਲ, ਠੀਕ ਆ ਜੀ। ਸੋ ਮਾਰਕਿੰਗ ਨਿਸ਼ਾਨੀਆਂ ਤੇ ਪੂਰਾ ਵਜਨ ਵਜੂਦ ਤੁਸੀਂ ਚੈੱਕ ਕਰੋ। ਇਸ ਵਾਰ ਹਰਵੇਲ ਤੀਜਾ ਸੂਆ ਸੂ ਰਹੀ ਹੈ,
ਤੀਜਾ ਸੂਆ ਸੂਣੀ ਆ, ਬਿਲਕੁਲ ਜੰਮੀ ਪਲੀ ਆ, 10 ਕਿਲੋ ਦੇਸੀ ਘਿਓ ਇਸ ਮੱਝ ਨੂੰ ਆਇਆ।
ਠੀਕ ਆ ਜੀ।
ਬਾਕੀ ਪੁੱਠਾ ਚੰਗਾ ਵਾ, ਦੁੱਧ ਪੀਪਾ ਹੀ ਚਾ ਰਿਹਾ ਵਾ ਤੇ ਬਿਲਕੁਲ ਅੱਖ ਨੀਲੀ, ਸਾਈਡਾਂ ਬਿਲਕੁਲ ਰੈੱਡ ਆ ਗਈਆਂ, ਜਿੱਦਾਂ ਕੁਝ ਥੋੜਾ ਬਹੁਤਾ ਕਹਿੰਦੇ ਹੁੰਦੇ ਨਾ ਖਾਧੀ ਪੀਤੀ ਹੁੰਦੀ, ਉਹ ਗੱਲ ਆ ਇਹਦੀ।
ਮਤਲਬ ਗੱਲ ਇਹ ਆ ਵੀ ਪੀਪਾ ਹੀ ਆ ਰਿਹਾ ਕਰਮ ਵਾਲੀ ਨੂੰ। ਲਓ ਵੀ ਆ ਆ ਲੈ ਵੀ ਠੀਕ ਆ ਜੀ।
ਤੇ ਬਿਜਲੀ ਵਾਲਾ ਕੱਟ ਆ ਪਤਲਾ,
ਲਓ ਵੀ ਠੀਕ ਆ ਜੀ, ਬਿਲਕੁਲ ਕੱਟ ਜਿਹੜਾ ਦੋਸਤੋ ਟੇਢਾ ਹੈ, ਬਿਲਕੁਲ ਬਰੀਕ ਕੱਟ ਆ, ਜਿਵੇਂ ਬਿਜਲੀ ਵਾਲਾ ਵੀਰ ਹਰਵੇਲ ਅਕਸਰ ਕਹਿ ਦਿੰਦਾ ਵੀ ਬਿਜਲੀ ਵਾਲਾ ਕੱਟ ਆ, ਠੀਕ ਆ ਜੀ।
ਅਸਮਾਨੀ ਬਿਜਲੀ ਵਾਂਗੂ ਬਿਲਕੁਲ ਜਦੋਂ ਬੱਦਲ ਗਰਜਦੇ ਆ।
ਤੇ ਬਾਕੀ ਲੰਬਾਈ ਵੇਲ ਤੁਹਾਡੇ ਸਾਹਮਣੇ ਆ, ਸਪੈਸ਼ਲ ਹੀ ਆ ਚੀਜ਼ ਕਰਮਾਂ ਵਾਲੀ, ਠੀਕ ਆ।
ਸਪੈਸ਼ਲ ਨਗੀਨਾ ਰਾਸਿਆ।
ਕਰੋ ਚੈੱਕ, ਠੀਕ ਆ ਜੀ। ਸੋ ਦੇਣਾ ਕਰਮਾਂ ਵਾਲੀ 5 ਤੋਂ 7 ਕ ਲੈ ਜੂਗੀ ਹਨਾ।
8 ਨੂੰ ਦਿਨ ਪੂਰੇ ਅੱਜ ਸੰਗਰਾਂਦ ਦਾ।
ਲਓ ਵੀ ਠੀਕ ਆ ਜੀ। ਸੋ ਮਹੀਨਾ ਜਿਹੜਾ ਦੋਸਤੋ ਅੱਜ ਆਰੰਭ ਹੋਇਆ, ਠੀਕ ਆ ਜੀ, ਮਹੀਨਾ ਚੜਿਆ ਅੱਸੂ ਦਾ ਸੰਗਰਾਂਦ ਤੇ ਅੱਜ, ਤੇ ਇਸ ਮਹੀਨੇ ਦੀ 8 ਤਰੀਕ ਨੂੰ ਦਿਨ ਪੂਰੇ ਆ। ਤੇ ਬਾਕੀ ਵਜਨ ਲੋਡ ਕਿਸੇ ਪਾਸਿਓਂ ਕਰਮਾਂ ਵਾਲੀ ਖੁੰਝੀ ਨੀ ਗੀ। ਸੋ ਚਾਹਵਾਨ ਭਰਾ ਆਪਣੇ ਜਿਹੜੇ ਪਾ ਲਿਓ ਹੱਥ, ਠੀਕ ਆ ਜੀ, ਜਿਹੜੇ ਮੇਰੇ ਭਰਾ ਸ਼ੌਂਕ ਰੱਖਦੇ ਆ ਵੀ ਇਹੋ ਜਿਹੀ ਚੀਜ਼ ਕਦੇ ਸਾਹਮਣੇ ਆਵੇ ਤੇ ਜ਼ਰੂਰ ਖਰੀਦੀਏ।
ਬਾਕੀ ਰਾਸਿਆ ਬੂਰਾ ਬੱਚਾ ਦੇਗੀ, ਚਾਰ ਚੰਦ ਲਾ ਜੂਗੀ।
ਆਹ
ਬਾਕੀ ਦੁੱਧ ਨੂੰ ਵੀ ਜਿੰਨਾ ਇਹਦੇ ਓਨਰ ਆ ਉਹਨਾਂ ਨੇ ਦੱਸਿਆ ਕਿ 14 15 14 15 ਨਾਰਮਲ ਘਰੇਲੂ ਚੁਆਈ ਕਰਾਉਂਦੀ ਆ।
ਹਾਂ ਠੀਕ ਆ,
ਬਾਕੀ ਹਜੇ ਬਣੂਗੀ ਪੂਰੀ ਨਿੱਗਰ ਲੇਵੇ ਦੇ ਵਿੱਚ,
ਬਿਲਕੁਲ
ਬਹੁਤ ਸੋਹਣੀ ਹੈ ਕਰਮ ਵਾਲੀ।
ਕਰੋ ਚੈੱਕ, ਠੀਕ ਆ ਜੀ। ਸੋ ਲੇਵੇ ਦੀ ਥੱਲੇ ਜਗਾੜ ਜਗੂੜ ਕਰਮਾਂ ਵਾਲੀ ਚੰਗਾ ਲਈ ਫਿਰਦੀ ਆ, 5-7 ਦਿਨਾਂ ਦੇ ਵਿੱਚ ਹੋਰ ਵੀ ਥੱਲਿਓਂ ਤਿਆਰ ਹੋਊਗੀ।
ਬਾਕੀ ਚੰਗਾ ਰੇਟ ਰਾਸਿਆ ਦਾ 1,43,000, ਉਹ ਚੋਂ ਮਾਨਤਾਨ ਜ਼ਰੂਰ ਕੀਤਾ ਜਾਊਗਾ।
1.43 ਚੋਂ ਚੱਕੋ ਵੀ 1,43,000 ਦੇ ਵਿੱਚੋਂ ਮਾਨਤਾਨ ਹੋਊਗਾ।
ਬਿਲਕੁਲ।
ਇੱਕ ਸੈਕਿੰਡ ਨੰਬਰ ਤੇ ਝੋਟੀ ਦਿਖਾ ਦਈਏ, ਇਹ ਵੀ ਗੱਭਣ ਆ।
ਤੇ ਰਾਜਾ ਦੂਜਾ ਸੂਆ ਵਾ,
ਲਓ ਜੀ ਗੱਭਣ, ਠੀਕ ਆ ਜੀ, ਦੂਜਾ ਸੂਆ ਸੂਣ ਵਾਲੀ ਆ, ਕਰੋ ਚੈੱਕ, ਠੀਕ ਆ ਜੀ।
ਤਿਆਰੀ ਤੇ ਆ,
ਸੋ ਲੈ ਜੂ ਦਿਨ 3-4,
ਦਿਨ ਹਜੇ ਤਿੰਨ ਚਾਰ ਖੜਦੀ ਆ।
ਠੀਕ ਆ ਜੀ।
ਦੁੱਧ ਜਿਹੜਾ ਵਾ ਨਾਰਮਲੀ 10 11 ਤੇ ਚੱਲੂਗੀ।
ਲਓ ਜੀ ਠੀਕ ਆ ਜੀ। ਸੋ 3 ਤੋਂ 4 ਕੁ ਦਿਨ ਹਜੇ ਸਮਾਂ ਦਾ ਪੈਂਡਿੰਗ ਆ, ਸਿੰਗਲ ਹੱਡੀ ਦੀ ਆ, ਚਗਾਠਾ ਚਗੂਠਾ ਸੋਹਣਾ ਝੋਟੀ ਨੂੰ, ਦੂਜਾ ਸੂਆ ਸੂਣ ਦੀ ਤਿਆਰੀ ਤੇ ਸਮਝੋ।
ਬਾਕੀ ਪਤਲੀ ਪਤਲੀ ਚਮੜੀ ਦੇ ਵਿੱਚ ਆ, ਚੰਗਾ ਕੱਦ ਕਾਠ ਆ, ਸਿੰਗੀ ਸੁੰਗੀ ਬਹੁਤ ਸੋਹਣੀ ਤੇ ਚੋਣ ਉਂਗਲ ਵਰਗੀ ਧਾਰ ਆਉਂਦੀ ਮੋਟੀ, ਜਿੱਦਾਂ ਕਹਿੰਦੇ ਨਾ ਇੱਕ ਦੀ ਪੈਪ ਲੱਗੀ ਹੁੰਦੀ ਹੈ, ਉਹ ਚੀਜ਼ਾਂ, ਤੇ ਠੰਡੀ ਸੀਲ ਪੂਰੀ ਆ।
ਹਾਂ ਬਿਲਕੁਲ ਠੀਕ ਹੈ ਜੀ, ਬਿਲਕੁਲ। ਲਓ ਵੀ ਠੀਕ ਆ ਜੀ। ਬਾਕੀ ਵੀਡੀਓ ਦੇ ਵਿੱਚ ਦੋਸਤੋ ਹੋਰ ਵੀ ਤੁਹਾਨੂੰ ਪਾਸਿਓਂ ਵੀਡੀਓ ਆਪਣਾ ਦਿਖਾਈ ਆਪਾਂ, ਟਿੱਪ ਕੇ ਵੀ ਕਰਮਾਂ ਵਾਲੀ ਬਿਲਕੁਲ ਦਿਖਾਈ ਆ, ਤਿੱਪਣ ਤੁੱਪਣ ਦੀ ਬਿਲਕੁਲ ਇੱਕ ਨੰਬਰ ਆ। ਕੋਈ ਵੀ ਭਰਾ ਬੇਧੜਕ ਆਪਣਾ ਆਣ ਕੇ ਤੇ ਤਿੱਪ ਕੇ ਤਸੱਲੀ ਕਰ ਸਕਦਾ। ਸੋ ਤਿੱਪਣ ਕਰਮਾਂ ਵਾਲੀ ਵਰਦੀ ਵੁਰਦੀ ਪੂਰੀ ਚੰਗੀ ਤਸੱਲੀ ਦੇ ਨਾਲ। ਵੰਡਾ ਵਿਰਲਾ ਚੰਗੀਆਂ ਨੇ। ਬਾਕੀ ਅਡਰ ਦੀ ਜਿਹੜੀ ਹੁਣ ਮੌਕੇ ਤੇ ਆਪਾਂ ਤੁਹਾਨੂੰ ਕੁਆਲਿਟੀ ਦਿਖਾ ਰਹੇ ਆ, 3-4 ਕੁ ਦਿਨ ਕੱਢ ਗਈ ਕਰਮਾਂ ਵਾਲੀ, ਠੀਕ ਆ ਜੀ, ਸੁੱਕੀ ਸਾਂਦੀ ਤੇ ਥੱਲਿਓ ਬਣ ਬੁਣ ਕੇ ਚੰਗੀ ਤਿਆਰ ਹੋ ਜਾਊਗੀ।
ਬਹੁਤ ਸੋਹਣੀ ਰਾਸਿਆ, ਰੇਟ ਰਾਸਿਆ ਇਹਦਾ 77,000 ਉੱਤੇ ਮਾਨਤਾਨ 77,000।
77,000 ਦੇ ਵਿੱਚੋਂ ਵੀ ਮਾਨਤਾਨਾ, ਠੀਕ ਆ ਜੀ। ਸੋ 77,000 ਦੇ ਵਿੱਚੋਂ ਮਾਨਤਾਨਾ,
ਚੰਗੀ ਬਣੀ ਆ, ਥੱਲੇ ਵਲੈਤਨਾ ਗਾਂ ਵਰਗੀ ਆ
ਬਿਲਕੁਲ। ਸੋ ਇਹ ਅੱਜ ਦੋ ਹੀ ਐਨੀਮਲ ਜਿਹੜੇ ਦੋਸਤੋ ਵਿਕਾਊ ਆ। ਇੱਕ ਇਧਰ ਤੋਹਫਾ ਵਿਖਾਇਆ ਭਰਾਵਾਂ ਨੂੰ ਨੀਲੀ ਰਾਵੀ ਦਾ, ਬਿਲਕੁਲ ਬਲਡੋਜ਼ਰ ਪੂਰੇ ਵਜਨ ਲੋਡ ਦੇ ਵਿੱਚ ਆ, ਚੌੜੀ ਉਤੋਂ ਕੁੜੀ ਪੂਰਾ ਆਪਾਂ ਗੱਲ ਕਰਦੇ ਵੀ ਬਿਲਕੁਲ ਗੱਜ ਜੱਡੀ ਗੱਜ ਚੌੜੀ ਉਤੋਂ, ਠੀਕ ਆ ਜੀ।
ਰਾਸਾ ਤੇ ਤਿੰਨ ਗਿੱਠਾਂ ਚੌੜੀ ਆ।
ਤੇ ਚੰਗੀ ਇਹ ਮੱਝ ਦਿਖਾਤੀ ਆ, ਤੀਜੇ ਸੂਬੇ ਸੂਣਾ ਇਹਨੇ ਕਰਮਾਂ ਵਾਲੀ ਨੇ। ਤੇ ਮੁੱਲ ਤੁਹਾਨੂੰ ਆਪਾਂ ਵਿੱਚ ਦੱਸ ਦਿੱਤਾ, ਬਾਕੀ ਮੇਰੇ ਭਰਾ ਕਰ ਲਿਓ ਸੰਪਰਕ, ਨੰਬਰ ਆਪਾਂ ਸਕਰੀਨ ਦੇ ਉੱਤੇ ਲਾ ਦਿਆਂਗੇ।
ਇਹ ਬਰੀਡਰ ਬੰਦਾ ਰਾਸਾ ਕੋਈ ਵੀ ਇਹਨੂੰ ਹੱਥ ਪਾ ਲੇ ਬੇਧੜਕ ਹੋ ਕੇ ਜਾਂ ਸ਼ੌਕੀਆ ਬੰਦਾ ਤਾਂ ਜਿੰਨਾ ਮਰਜ਼ੀ ਦੁੱਧ ਪੀ।
ਬਸ ਜੀ, ਠੀਕ ਆ। ਇੱਕ ਹਰਵੇਲ ਵੀਰੇ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
9906388025, 9906382025।
ਠੀਕ ਆ। ਸੋ ਦੋਸਤੋ ਇਹ ਅੱਜ ਦੋ ਮੱਝਾਂ ਤੁਹਾਨੂੰ ਆਪਾਂ ਦਿਖਾਉਣੀਆਂ ਸੀ, ਠੀਕ ਆ ਜੀ। ਇਹ ਜਿਹੜੀ ਮੱਝ ਦਿਖਾਤੀ ਤੁਹਾਨੂੰ ਨੀਲੀ ਰਾਵੀ ਦੇ ਵਿੱਚ ਪਿਓਰ। ਸੋ ਕਰੋ ਸੰਪਰਕ ਮੇਰੇ ਭਰਾ, ਠੀਕ ਆ ਜੀ। ਮੱਝ ਚੰਗੀ ਆ, ਬਿਲਕੁਲ ਡੀਨ ਡਾਊਨ, ਚੰਗਾ ਸਰੀਰਕ ਢਾਂਚਾ, ਪਸੰਦ ਆਊਗੀ ਭਰਾਵਾਂ ਨੂੰ। ਸੋ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਤਸੱਲੀ ਨਾਲ ਦੇਖ ਲਿਆ ਜੇ। ਵਿਰਲਾ ਵੰਡਾ ਚੰਗੀਆਂ ਨੇ, ਬਾਕੀ ਗੈਪ ਸਪੇਸ ਆ ਤੁਹਾਡੇ ਸਾਹਮਣੇ। ਸੋ ਨੰਬਰ ਸਕਰੀਨ ਤੇ ਲੱਗ ਚੁੱਕਾ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।
ਸੁਣੋ।